ਸਾਨੂੰ ਉੱਥੋਂ ਰਾਮਤੀਰਥ ਮੋੜ ਤੋਂ ਨਹੀਂ ਮੁੜਨ ਦਿੱਤਾ ਗਿਆ। ਉਹ ਉੱਥੇ ਨਾ ਅੱਗੇ ਟ੍ਰੈਫਿਕ ਬਹੁਤ। ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਕੀ ਹਾਲ ਚਾਲ ਆ? ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਅੰਮ੍ਰਿਤਸਰ ਸਾਹਿਬ ਨੂੰ ਚਾਲੇ ਪਾਉਣ ਲੱਗੇ ਹਾਂ ਤੇ ਸਾਡੇ ਨਾਲ ਜੁੜੇ ਰਹੋ ਅਤੇ ਵੱਧ ਤੋਂ ਵੱਧ ਸਾਡੀ ਸਪੋਰਟ ਕਰਿਆ ਕਰੋ ਤਾਂ ਜੋ। ਹਾਂਜੀ ਦੋਸਤੋ, ਆਹ ਰੋਸ਼ਨ ਸਿੰਘ ਜੀ ਆ ਗਏ ਆ। ਇਹ ਇਹਨਾਂ ਦਾ ਘਰ ਆ, ਆਹ ਹਵੇਲੀ, ਤੇ ਬਸ ਆਵੇ ਆ ਰਹੇ ਆ ਤੇ ਅਸੀਂ ਸ਼ਹਿਰ ਜਾ ਰਹੇ ਆ ਹੁਣ, ਤੇ ਬਾਅਦ 'ਚ ਕੋਈ ਨਹੀਂ ਜਾ ਕੇ ਉੱਥੇ ਗੱਲਬਾਤ ਕਰਦੇ ਆ, ਵੇਖਦੇ ਆ ਮਾਹੌਲ ਚਾਲ। ਤੇ ਆਵੇ ਤੁਸੀਂ ਮਿਲੋ ਰੋਸ਼ਨ ਜੀ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਇਹ ਆਪਣੇ ਚਹੀਤੇ।
ਹੋਰ ਵਧੀਆ, ਠੀਕ ਠਾਕ?
ਹਾਂਜੀ, ਬਹੁਤ ਵਧੀਆ। ਤੁਸੀਂ ਸੁਣਾਓ, ਚੱਲੀਏ ਫਿਰ?
ਆ ਠੀਕ ਹੈ।
ਚਲੋ। ਹਾਂਜੀ ਦੋਸਤੋ, ਅੱਜ ਮੈਨੂੰ ਲੱਗਦਾ ਕਿ ਸ਼ਹਿਰ ਦੇ ਵਿੱਚ ਕੋਈ ਆਫੀਸਰ ਜਾਂ ਕੋਈ ਮੰਤਰੀ ਮੰਤਰੀ ਆ ਰਿਹਾ, ਕਾਫੀ ਪੁਲਿਸ ਫੋਰਸ ਲੱਗੀ ਆ ਤੇ ਸਾਨੂੰ ਉੱਥੋਂ ਰਾਮਤੀਰਥ ਮੋੜ ਤੋਂ ਨਹੀਂ ਮੁੜਨ ਦਿੱਤਾ ਗਿਆ। ਉਹ ਉੱਥੇ ਨਾ ਅੱਗੇ ਟ੍ਰੈਫਿਕ ਬਹੁਤ। ਅਸੀਂ ਰਾਮਤੀਰਥ ਮੋੜ ਤੋਂ ਮਤਲਬ ਕਿ ਫਿਰ ਇਹਨੂੰ ਇੱਧਰ ਗਮਟਾਲੀ ਬਾਈਪਾਸ ਨੂੰ ਇਹ ਮਤਲਬ ਕਿ ਵਾਪਸ ਮੋੜ ਦਿੱਤਾ ਗਿਆ। ਤੇ ਇੱਧਰ ਦੀ ਅਸੀਂ ਫਿਰ ਐਵੀਨਿਊ ਥਾਣੀ ਆ ਰਹੇ ਆ ਹੁਣ, ਤੇ ਪਤਾ ਨਹੀਂ ਅੱਜ ਕੋਈ ਸ਼ਹਿਰ ਦੇ ਵਿੱਚ ਜਾਂ ਕੋਈ ਦਰਬਾਰ ਸਾਹਿਬ ਜਾਂ ਕਿੱਥੇ ਕਿਸੇ ਨੇ ਆਉਣਾ ਵਾ ਤੇ ਕਾਫੀ ਰੋਡ ਬਲੌਕ ਕੀਤੇ ਆ। ਤੇ ਇੱਧਰ ਵੀ ਰੋਡ ਆ ਵੇਖੋ ਵੀ ਬਲੌਕ ਹੀ ਆ ਇੱਕ ਹਿਸਾਬ ਦਾ। ਇੱਥੇ ਮੈਨੂੰ ਲੱਗਦਾ ਲੰਗਰ ਆ ਕਿ ਜਾਂ ਕਿਸੇ ਦਾ ਫੰਕਸ਼ਨ ਆ ਉਹ ਸਾਹਮਣੇ।
ਏਅਰਪੋਰਟ ਦਾ ਸੁਣੋ ਨਾ, ਏਅਰਪੋਰਟ ਤੇ ਆਉਣਗੇ।
ਹਾਂ, ਤੇ ਕੋਈ ਏਅਰਪੋਰਟ ਤੋਂ ਉਤਰੇਗਾ ਤੇ ਫਿਰ ਉਸ ਤੋਂ ਬਾਅਦ 'ਚ ਐ ਨੂੰ ਆਵੇਗਾ। ਤੇ ਰਾਮਤੀਰਥ ਵਾਲੇ ਰੋਡ ਵੀ ਬਲੌਕ ਤੇ ਜਗ੍ਹਾ ਜਗ੍ਹਾ ਪੁਲਿਸ ਫੋਰਸ ਲੱਗੀ ਆ ਭਾਰੀ ਗਿਣਤੀ ਦੇ ਵਿੱਚ। ਤੇ ਅਸੀਂ ਆ ਡੀ ਬਲਾਕ ਦੀ ਮਾਰਕੀਟ ਲੰਘ ਰਹੇ ਹਾਂ, ਸਾਰੀ ਡੀ ਬਲਾਕ ਆ ਵੀ ਪੌਸ਼ ਏਰੀਆ ਵਾ ਸਾਰਾ ਰਣਜੀਤ ਐਵੀਨਿਊ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਲੋਕਾਂ ਦੇ ਮਕਾਨ ਮਕੂਨ ਆ, ਰਿਹਾਇਸ਼ ਆ, ਸਾਰੀ ਕਲੋਨੀ ਆ ਡੀ ਬਲਾਕ ਦੀ। ਤੇ ਆਪਾਂ ਹੁਣ ਉੱਥੋਂ ਰਾਈਟ ਹੋ ਜਾਣਾ। ਅੱਗੇ ਵੀ ਮੈਨੂੰ ਲੱਗਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ ਕਿਉਂਕਿ ਰਸ਼ ਬੜਾ। ਉਹ ਸਟਾਰਬਕਸ ਆ। ਹਾਂਜੀ ਦੋਸਤੋ, ਇੱਥੇ ਰਣਜੀਤ ਐਵੀਨਿਊ ਥੋੜ੍ਹਾ ਜਿਹਾ ਅਸੀਂ ਰੁਕੇ ਹਾਂ ਤੇ ਇੱਥੇ ਐਗਜੀਬਿਸ਼ਨ ਲੱਗੀ ਆ। ਇੱਥੇ ਕੁਝ ਆ ਬਾਹਰ ਐਗਜੀਬਿਸ਼ਨ ਲਾਈ ਆ ਤੇ ਕੁਝ ਅੰਦਰ ਹੀ ਅੰਦਰ ਵੇਖਦੇ ਹਿਮਾਲ ਮਾਰਕੀਟ। ਇਹ ਸਾਰੀ ਮਾਰਕੀਟ, ਇਹ ਐਗਜੀਬਿਸ਼ਨ ਕਾਫੀ ਦੇਰ ਦੀ ਲੱਗੀ ਆ ਤੇ ਇੱਥੇ ਵੇਖਦੇ ਆ ਮਾਹੌਲ ਚਾਲ ਥੋੜ੍ਹਾ ਜਿਹਾ।
ਤੇ ਪ੍ਰਾਈਜ਼ ਵੀ ਇਹਨਾਂ ਦੇ ਵੇਖਦੇ ਆ ਕੀ ਪ੍ਰਾਈਜ਼
कहाँ बसिरहेको त? मैले त भित्र होला भनेर भित्र आवाज मार भने।
ਪ੍ਰਾਈਜ਼ ਇਹਨਾਂ ਦੇ ਦੇਖਦੇ ਆ ਪੁੱਛ ਕੇ ਰੇਟ ਵੀ ਕੀ ਪ੍ਰਾਈਜ਼ ਆ। ਕਾਫੀ ਦੇਰ ਦੀ ਰੇਟ ਹੈ ਤੇ ਦੇਖਦੇ ਆ ਮਾਹੌਲ ਚਾਲ ਇਹਨਾਂ ਦਾ। ਲਾਈ ਹੈ। ਹਾਂਜੀ, ਆ ਬਾਹਰ ਆ ਕੁਛ ਹਨਾ, ਆ ਸਹੀ ਗੱਲ ਹੈ। ਹਾਂਜੀ ਦੋਸਤੋ, ਅਸੀਂ ਐਗਜੀਬਿਸ਼ਨ ਤੇ ਖੜੇ ਆ ਤੇ ਰੇਟ ਇਹਨਾਂ ਦੇ ਥੋੜੇ ਜਿਹੇ ਕੋਸਟਲੀ ਆ, ਹੈ ਐਗਜੀਬਿਸ਼ਨ ਇਹ ਸੇਲ ਆ ਤੇ ਰੇਟ ਥੋੜੇ ਜਿਹੇ ਇਹਨਾਂ ਦੇ ਕੋਸਟਲੀ ਆ ਤੇ ਉਹਦੇ ਹਿਸਾਬ ਨਾਲ ਤੇ ਹੈਗੀਆਂ ਕਾਪੀਆਂ ਵਾ, ਓਰੀਜਨਲ ਬ੍ਰਾਂਡ ਵੀ ਨਹੀਂ ਆ। ਤੇ ਅੱਜ ਰਸ਼ ਬਹੁਤ ਆ ਜੀ ਹਾਲ ਬਾਜ਼ਾਰ ਦੇ ਵਿੱਚ, ਬਹੁਤ ਰਸ਼ ਆ। ਉੱਥੋਂ ਫਿਰ ਇੱਕ ਗਲੀ ਦੇ ਵਿੱਚ ਪਾਇਆ ਮੋਟਰਸਾਈਕਲ ਤੇ ਰਾਮਬਾਗ ਨੂੰ ਆ ਗਏ। ਬਾਗ ਤੋਂ ਵੀ ਮਤਲਬ ਕਿ ਇੱਧਰ ਵੀ ਬੜਾ ਰਸ਼ ਆ ਅੱਜ, ਚਾਰ ਚਫੇਰੇ ਰਸ਼ ਆ ਅੱਜ। ਰੋਡ ਵੀ ਕਈ ਬੰਦ ਸੀ, ਪਤਾ ਨਹੀਂ ਕਿਸੇ ਨੇ ਆਉਣਾ, ਬੰਦੇ ਇੱਕ ਨੇ ਆਉਣਾ ਹੁੰਦਾ ਤੇ ਪੰਗਾ ਸਾਰੀ ਜਨਤਾ ਨੂੰ ਪਾ ਦਿੰਦੇ ਆ। ਤੇ ਗਲੀਆਂ ਦੇ ਵਿੱਚ ਵੀ ਗੱਡੀਆਂ ਆ ਰਹੀਆਂ ਤੇ ਰਸਤੇ ਬਲੌਕ ਕੀਤੇ ਕਈ ਤੇ ਉਹਦਾ ਕਰਕੇ। ਇਹ ਸਾਡੇ ਕਾਨੂੰਨ ਆ ਜੀ, ਇੱਕ ਮੰਤਰੀ ਨੇ ਕਿਸੇ ਨੇ ਆਉਣਾ ਹੁੰਦਾ ਤੇ ਕਿੰਨੀ ਪਬਲਿਕ ਨੂੰ ਪਰੇਸ਼ਾਨੀ ਆਉਂਦੀ ਆ, ਕਿੰਨੀ ਪਰੇਸ਼ਾਨੀ, ਕਦੀ ਰੋਡ ਜਾਮ ਕਰਤੇ, ਉਹ ਕਰਤਾ। ਤੇ ਤੁਸੀਂ ਦੇਖ ਸਕਦੇ ਹੋ ਗਲੀਆਂ ਦੇ ਵਿੱਚ ਵੀ ਹੜ੍ਹ ਆਇਆ ਪਿਆ। ਇਹ ਸਾਰੀਆਂ ਰਾਮਬਾਗ ਤੋਂ ਆ ਕੇ ਹਾਲ ਬਾਜ਼ਾਰ ਨੂੰ ਟੱਚ ਹੋ ਜਾਂਦੇ ਆ ਬਾਜ਼ਾਰ ਤੇ ਬਹੁਤ ਸਾਰੀਆਂ ਗਲੀਆਂ ਵਾ ਬਾਜ਼ਾਰਾਂ ਦੇ ਵਿੱਚ, ਛੋਟੀਆਂ ਛੋਟੀਆਂ ਗਲੀਆਂ ਵੀ ਉਹਨਾਂ 'ਚ ਸ਼ਾਪਸ ਬਣੀਆਂ ਹੋਲਸੇਲ ਦੀਆਂ। ਤੇ ਆਹ ਵੇਖੋ ਅੱਜ ਵੀ ਪੁਰਾਣੀਆਂ ਬਿਲਡਿੰਗਾਂ ਕਿੱਡੀਆਂ ਖੜੀਆਂ ਮਜ਼ਬੂਤੀ ਦੇ ਨਾਲ, ਇਹ ਸਭ ਆਵੇ। ਬਾਕੀ ਫੇਰ ਉਹੀ ਦਿਮਾਗ 'ਚ ਗੱਲ ਆਉਂਦੀ ਹੈ ਕਿ ਖਾਮਖਾਹ ਜਾਮ ਲੱਗ ਜਾਂਦਾ, ਇੱਕ ਜਾਣੇ ਨੇ ਆਉਣਾ ਤੇ ਕਿੰਨੀ ਪਬਲਿਕ। ਪਰ ਗੇਟ ਕਿੰਨਾ ਸੋਹਣਾ ਬਣਿਆ ਤੇ ਪਿੱਛੇ ਤੁਸੀਂ ਜਾਮ ਦੇਖ ਸਕਦੇ, ਬੜੀ ਦੂਰ ਤੱਕ ਜਾਮ ਆ ਪਿੱਛੇ। ਅੱਗੇ ਵੀ ਗੇਟ ਆਰਕੀਟੈਕ ਕਿੱਡਾ ਸੋਹਣਾ ਕੀਤਾ ਗਿਆ। ਵੀਰਾਂ ਨੇ ਬੁਲਟ ਤਿਆਰ ਕਰਾਇਆ, ਦਸਮ ਕਾਫੀ ਲੱਗ ਆ ਤੇ ਬਹੁਤ ਸੋਹਣਾ ਰਿਜ਼ਲਟ ਆ ਇਹਦਾ ਬੁਲਟ ਦਾ। ਆਹ ਵੇਖ ਲਓ ਅਸੀਂ ਕਿੱਧਰ, ਹਾਂਜੀ ਐ ਨੂੰ ਕਰ ਲਓ, ਕਿੱਧਰ ਦੀ ਕਿੱਧਰ ਅਸੀਂ ਆ ਗਏ ਆ। ਜਾਮ ਦੇ ਕਾਰਨ ਨਾ ਗਲੀਆਂ ਵੀ ਦੀ ਹਾਲ ਬਾਜ਼ਾਰ ਵੀ ਸਾਰਾ ਜਾਮ ਆ, ਬੰਦ ਕੀਤਾ, ਬੁਰਾ ਹਾਲ ਆ। ਤੇ ਆ ਗਏ ਆ ਹੁਣ ਇੱਧਰ ਦੀ ਆਏ ਆ, ਫੇਰ ਪੁਲ ਦੇ ਥੱਲੇ ਆਉਂਦੀ। ਉਹ ਆ ਕਿ ਇਹਦੇ ਪਾਰਕਿੰਗ ਵਾਲਾ ਪਤਾ ਹੁੰਦਾ ਸੀ, ਇਹ ਬਾਹਰ ਬਾਹਰ ਹੀ ਆਏ ਨਾ ਸੀ, ਇਸ ਚੀਜ਼ ਦਾ ਪਤਾ ਨਹੀਂ ਸੀ, ਇੰਨਾ ਖਰਾਬੀ ਨਹੀਂ ਹੈ। ਆਵੇ ਹੁਣ ਇੱਥੇ ਵੀ ਕਿੰਨਾ ਜਾਮ ਆ। ਆਵੇ ਆਪਾਂ ਫਿਰ
ਇੱਥੇ ਲਾ ਦਿੰਦੇ ਮੋਟਰਸਾਈਕਲ ਪਾਰਕਿੰਗ।
ਹਾਂ ਇੱਥੇ ਹੀ ਲਾ ਦਿੰਦੇ ਆ, ਚੰਗੇ ਰਵਾਂਗੇ। ਹਾਂ ਹਾਂਜੀ ਦੋਸਤੋ, ਕਰ ਲਓ ਗੱਲ ਕਰਨੀ।
ਚੱਲ ਕਰ ਲਾ ਤੂੰ। ਨਹੀਂ ਲਾਈ।
ਵੇਖ ਸਕਦੇ ਹੋ ਤੇ ਇੱਧਰ ਲੰਗਰ ਲੱਗੇ ਆ। ਤੇ ਆਪਾਂ ਮਾਰਕੀਟ ਦੇ ਵਿੱਚ ਇਹਦੀ ਆਉਂਦਾ, ਪਰ ਰਸ਼ ਅੱਜ ਰਸ਼ ਨੇ ਤੇ ਲਕੀਰਾਂ ਕਢਾਤੀਆਂ। ਤੇ ਇੱਧਰ ਮੈਗੀ ਦੇ ਲੰਗਰ ਲੱਗੇ ਆ, ਪਰ ਲਾਈਨ ਵੀ ਬੜੀ ਲੰਮੀ ਆ।
ਤੇ ਲੰਗਰ ਤੇ ਜ਼ਰੂਰ ਲੱਗਾ, ਪਰ ਲਾਈਨ ਬੜੀ ਆ। ਤੇ ਦੋਸਤੋ, ਅੱਜ ਬੜਾ ਰਸ਼ ਆ ਤੇ ਅੱਜ ਇਹਦੇ ਕੋਈ ਛੁੱਟੀ ਵੀ ਨਹੀਂ ਜਿੱਦਾਂ, ਤੇ ਫਿਰ ਵੀ ਰਸ਼ ਬਹੁਤ ਜ਼ਿਆਦਾ। ਕਿਸੇ ਟਾਈਮ ਨਾ ਰਸ਼ ਬੜਾ ਹੁੰਦਾ, ਸ਼ਹਿਰ ਦੇ ਵਿੱਚ ਵੀ ਚਾਰ ਚੁਫੇਰੇ ਰਸ਼ ਆ। ਕਈ ਰੋਡ ਬਲੌਕ ਕੀਤੇ ਆ ਪੁਲਿਸ ਨੇ, ਜਿੱਦਾਂ ਕਿਸੇ ਨੇ ਆਉਣਾ ਤੇ ਉਹਦਾ ਕਾਰਨ ਕੀ ਹੁੰਦਾ ਵੀ ਆਵਾਜਾਈ ਲੋਕਾਂ ਨੂੰ ਸਾਰਿਆਂ ਨੂੰ ਆਉਂਦੀ ਆ ਤੇ ਆਪਣੀ ਆਮ ਪਬਲਿਕ ਸਾਰੀ ਪਰੇਸ਼ਾਨ ਹੁੰਦੀ ਆ, ਤੇ ਫਾਇਦਾ ਕੀ ਇਸ ਚੀਜ਼ ਦਾ, ਹਨਾ? ਤੇ ਕਿਉਂਕਿ ਮਤਲਬ ਕਿ ਆਮ ਲੋਕਾਂ ਵਾਂਗੂ ਇਹ ਆਉਣ ਵੀ ਇੰਨੀ ਸਿਕਿਉਰਿਟੀ ਦੇ ਵਿੱਚ ਆਉਂਦੇ ਤੇ ਲੋਕਾਂ ਦਾ ਜੀਣਾ ਹਰਾਮ ਕਰ ਦਿੰਦੇ ਆ। ਹਾਂਜੀ ਦੋਸਤੋ, ਅੱਜ ਫੇਰ ਅਸੀਂ ਇੱਥੇ ਬੈਕ ਸਾਈਡ ਦੀ ਆਏ ਹਾਂ ਪੈਦਲ। ਅੱਜ ਥੋੜ੍ਹੀ ਜਿਹੀ ਸਾਨੂੰ ਖੱਜਲ ਖਰਾਬੀ ਬਹੁਤ ਹੋਈ, ਕਿਉਂਕਿ ਰਸਤੇ ਸਾਰੇ ਬਲੌਕ ਕੀਤੇ ਸੀ ਤੇ ਜਾਮ ਚਾਰ ਚੁਫੇਰੇ ਸੀ ਤੇ ਖੱਜਲ ਖਰਾਬੀ ਪਿਆ। ਤੇ ਲੰਗਰ ਹਾਲ ਦੀ ਬੈਕ ਸਾਈਡ ਥਾਣੀ ਅਸੀਂ ਆ ਰਹੇ ਹਾਂ ਜੀ। ਇੱਥੋਂ ਫਿਰ ਜੋੜੇ ਜਮ੍ਹਾਂ ਕਰਵਾ ਕੇ ਫਿਰ ਚਾਹ ਦੇ ਗੱਫੇ ਛਕਾਂਗੇ ਤੇ ਫਿਰ ਦਰਸ਼ਨ ਕਰਾਂਗੇ। ਤੇ ਟੂਰਿਸਟ ਬਹੁਤ ਆਉਂਦਾ। ਇਹ ਚੀਜ਼ ਹੈ ਜੀ ਧੰਨ ਗੁਰੂ ਰਾਮਦਾਸ ਜੀ ਦੇ ਘਰ ਥਾਣੀ। ਅੱਜ ਵੀ ਆਏ ਦੀ ਅਸੀਂ ਛੋਟੇ ਦਰਵਾਜ਼ੇ ਥਾਣੀ ਐਂਟਰ ਹੋਏ ਹਾਂ। ਪਹਿਲਾਂ ਵੀ ਛੋਟੇ ਦਰਵਾਜ਼ੇ ਥਾਣੀ ਕੱਲ੍ਹ ਕੇ ਪਰਸੋਂ ਐਂਟਰ ਹੋਏ ਹਾਂ। ਸਾਰਾ ਲੰਗਰ ਹਾਲ ਹੈ ਜੀ, ਦੇਖ ਸਕਦੇ। ਤੇ ਇਸ ਤਰੀਕੇ ਨਾਲ ਇਮਾਰਤ ਸੋਹਣੀ ਲੱਗਦੀ ਹੈ, ਜਿਹੜੀ ਇਸ ਤਰੀਕੇ ਦੀ ਇਮਾਰਤ ਹੈ ਨਾ, ਜਿੱਦਾਂ ਪੁਰਾਣਾ ਆਰਕੀਟੈਕਟ ਜੇ ਪੁਰਾਣਾ ਮਾਡਲ ਦਾ ਕੀਤਾ ਤੇ ਸੋਹਣੀ ਲੱਗਦੀ, ਕਿਉਂਕਿ ਪੁਰਾਣੀਆਂ ਯਾਦਾਂ ਬਾਅਦ 'ਚ ਮਤਲਬ ਕਿ ਆਪਾਂ ਨੂੰ ਬੜਾ ਲੋਕ ਲਗਜ਼ਰੀ ਲਾਈਫ ਜੀਣਾ ਪਸੰਦ ਕਰਦੇ ਆ, ਪਰ ਪੁਰਾਣੀ ਜਿਹੜੀ ਮਤਲਬ ਕਿ ਕਲਚਰ ਆ, ਪੁਰਾਣੀਆਂ ਯਾਦਾਂ, ਉਹ ਵੱਖਰੀਆਂ ਹੀ ਚੀਜ਼ਾਂ ਇਹ ਜੀ। ਹਾਂਜੀ ਪਿਆਰਿਓ, ਅਸੀਂ ਆਏ ਆ ਇੱਧਰ ਮੰਜੀ ਹਾਲ ਦੀਵਾਨ ਵਾਲੀ ਸਾਈਡ ਤੋਂ। ਇੱਥੇ ਜੋੜਾ ਘਰ ਬਹੁਤ ਸੁੰਦਰ ਬਣਿਆ ਤੇ ਆਹ ਮੰਜੀ ਹਾਲ ਦੀਵਾਨ ਸਾਹਿਬ ਆ, ਦੀਵਾਨ ਹਾਲ, ਮੰਜੀ ਸਾਹਿਬ ਦੀਵਾਨ ਹਾਲ ਦੇ ਦਰਸ਼ਨ, ਜਿੱਥੇ ਹਰ ਰੋਜ਼ 7:45 ਵਜੇ ਤੋਂ ਲਾ ਕੇ 8:30 ਵਜੇ ਤੱਕ ਕਥਾ ਹੁੰਦੀ ਆ PTC ਤੇ। PTC ਤੇ ਗੁਰਬਾਣੀ ਚੱਲਦੀ ਰਹਿੰਦੀ ਹੈ ਤੇ ਕਥਾ ਹੁੰਦੀ ਹੈ ਜੀ। ਤੇ ਸ਼੍ਰੀ ਦਰਬਾਰ ਸਾਹਿਬ ਆ ਤੇ ਇੱਧਰ ਰਸਤਾ ਚੱਲ ਜਾਂਦਾ ਲੰਗਰ ਹਾਲ ਨੂੰ। ਤੇ ਅਸੀਂ ਹੁਣ ਚਾਹ ਦੇ ਗੱਫੇ ਲਾ ਲਈਏ ਥੋੜ੍ਹੇ ਥੋੜ੍ਹੇ, ਫਿਰ ਦਰਸ਼ਨ ਕਰਦੇ ਹਾਂ ਜੀ।
ਕੰਮ ਚੱਲਿਆ ਹੋਣਾ।
ਸਾਡੇ ਨਾਲ ਰੋਸ਼ਨ ਸਿੰਘ ਜੀ, ਥੋੜ੍ਹੇ ਇਹਨਾਂ ਨੂੰ ਕੋਈ ਕਾਲ ਆ ਰਹੀ ਸੀ। ਆਹ ਵੇਖੋ, ਬਾਬਾ ਜੀ ਹੋਰੀ ਆ ਰਹੇ ਨੇ, ਗੁਰੂ ਦੀਆਂ ਲਾਡਲੀਆਂ ਫੌਜਾਂ। ਸਾਹਮਣੇ ਦੀਵਾਨ ਹਾਲ ਮੰਜੀ ਸਾਹਿਬ, ਇੱਧਰ ਪਾਰਕ ਬਹੁਤ ਸੁੰਦਰ ਬਣਾਈ ਗਈ ਹੈ ਜੀ। ਤੇ ਇਹ ਜਦੋਂ ਫੁੱਲ ਗਰੋਥ ਕਰਨਗੇ ਨਾ, ਬੂਟੇ ਥੋੜ੍ਹੇ ਵੱਡੇ ਹੋਣਗੇ, ਤੇ ਫਿਰ ਇਹ ਪਾਰਕ ਬਹੁਤ ਸੋਹਣਾ ਰੂਪ ਲਵੇਗੀ। ਆਹ ਦਰਸ਼ਨੀ ਡਿਉਢੀ ਇੱਧਰ ਲੰਗਰ ਹਾਲ ਵੱਲੋਂ ਜਦੋਂ ਦਰਬਾਰ ਸਾਹਿਬ ਨੂੰ ਉਤਰੀਦਾ। ਇੱਧਰ ਵੀ ਪਾਰਕ ਬਣਾਈ ਆ, ਸੰਗਤ ਪਾਰਕ ਦੇ ਵਿੱਚ ਬਹਿ ਜਾਂਦੀ ਆ ਕੇ। ਤੇ ਸੋ ਹੁਣ ਚਾਹ ਦੇ ਕੱਪੇ ਲਾਉਂਦੇ ਆ ਜੀ। ਆ ਚੱਲਣ ਡਈ ਆ ਸੰਗਤ ਜੀ, POP ਕਰ ਰਹੇ ਆ, ਡਾਊਨ ਸੀਲਿੰਗ ਮੈਨੂੰ ਲੱਗਦਾ ਕਰ ਰਹੇ ਆ। ਤੇ ਦਰਬਾਰ ਸਾਹਿਬ ਇਹ ਲੰਗਰ ਹਾਲ ਵਾਲੀ ਸਾਈਡ ਦਾ ਗੇਟ ਆ। ਧਵਾਈ ਦਾ ਸਮਾਂ ਹੋ ਗਿਆ ਸੰਗਤ ਜੀ, ਧਵਾਈ ਚੱਲ ਰਹੀ ਆ। ਤੇ ਆ ਸਾਰੀ ਮੈਟਿੰਗ ਚੁੱਕੀ ਆ ਤੇ ਧਵਾਈ ਅਜੇ ਪਿੱਛੇ ਆ। ਇਹ ਦੁੱਖ ਭੰਜਨੀ ਬੇਰੀ ਸਾਹਿਬ ਵਾਲੀ ਸਾਈਡ ਆ ਧਵਾਈ। ਤੇ ਬਾਬਾ ਦੀਪ ਸਾਨ ਦੇ ਵੀ ਉੱਪਰ ਇੱਥੇ ਧਵਾਈ ਹੁੰਦੀ ਆ। ਇਹ ਇੱਥੇ ਇੱਕ ਉੱਪਰ ਵਿਹੜਾ ਨਾ ਜਿਹੜਾ, ਇੱਥੇ ਧਵਾਈ ਹੁੰਦੀ ਆ। ਹੁਣ ਹੋ ਸਕਦਾ ਵੀ ਸੇਵਾ ਚੱਲਣ ਕਾਰਨ ਅਜੇ ਕੁਝ ਸਮਾਂ ਧਵਾਈ ਬੰਦ ਕੀਤੀ ਹੋਵੇ, ਉੱਦਾਂ ਸਾਫ਼ ਸਫਾਈ ਕਰ ਲੈਂਦੇ ਹੋਣ, ਕਿਉਂਕਿ ਸੇਵਾ ਚੱਲ ਰਹੀ ਆ ਜੀ। ਸੰਗਤ ਜੀ, ਵੇਖੋ ਨਿਸ਼ਾਨ ਸਾਹਿਬ ਝੂਲਦੇ ਕਿੰਨੇ ਸੋਹਣੇ ਲੱਗ ਰਹੇ ਆ। ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਾਗੇ ਆ। ਤੇ ਇੱਧਰ ਅੱਜ ਵੀ ਕਾਫੀ ਸੰਗਤ ਆ ਸ਼੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਣ ਵਾਲੀ। ਤੇ ਆਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਮਾਰਤ ਆ ਜੀ। ਅੱਜ ਅਸੀਂ ਜਿੱਥੇ ਢਾਡੀ ਲੱਗੇ ਹੁੰਦੇ ਆ ਨਾ, ਇਹ ਸਾਈਡ ਤੇ ਅਸੀਂ ਬੈਠੇ ਆ ਜੀ। ਵੀ ਇੱਥੇ ਮੈਟਿੰਗ ਹੋਈ ਆ, ਗਰਮੀ ਦੇ ਵਿੱਚ ਇਹ ਮੈਟਿੰਗ ਇੱਥੋਂ ਚੁੱਕ ਦਿੱਤੀ ਜਾਂਦੀ ਆ। ਸੰਗਤ ਜੀ, ਨਿਸ਼ਾਨ ਸਾਹਿਬ ਝੂਲਦੇ ਕਿੰਨੇ ਸੁੰਦਰ ਲੱਗ ਰਹੇ, ਇੱਕ ਮੀਰੀ ਦਾ ਤੇ ਪੀਰੀ ਦਾ ਨਿਸ਼ਾਨ ਸਾਹਿਬ ਹੈ ਜੀ, ਤੇ ਬਹੁਤ ਸੋਹਣੇ ਲੱਗ ਰਹੇ ਜੀ। ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਦਰਸ਼ਨ ਕਰੋ ਜੀ। ਇਹ ਸਿੱਖਾਂ ਦੀ ਅਦਾਲਤ ਆ, ਸਿੱਖਾਂ ਦਾ ਕੋਰਟ ਆ। ਕੁਝ ਟਾਈਮ ਹੁੰਦਾ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਚ ਹੀ ਫੈਸਲਾ ਕੀਤਾ ਜਾਂਦਾ ਸੀ ਜੇ ਕੋਈ ਸਿੱਖ ਕੌਮ 'ਚ ਅਣਬਣ ਹੁੰਦੀ ਸੀ, ਪਰ ਅੱਜ ਕੱਲ੍ਹ ਹੋਰ ਜਿੱਦਾਂ ਕੋਰਟ ਕਚਹਿਰੀਆਂ ਬਣ ਗਏ।
ਸੰਗਤ ਜੀ, ਇਹ ਬਾਬਾ ਬੁੱਢਾ ਸਾਹਿਬ ਬੇਰੀ ਆ। ਬਾਬਾ ਬੁੱਢਾ ਸਾਹਿਬ ਜੀ ਇਸ ਬੇਰੀ ਤੇ ਬੈਠ ਕੇ ਸੇਵਾ ਕਰਵਾਇਆ ਕਰਦੇ ਸਨ। ਇਸ ਬੇਰੀ ਦੇ ਨੀਚੇ ਬੈਠ ਕੇ ਬਾਬਾ ਬੁੱਢਾ ਸਾਹਿਬ ਜੀ ਦਰਬਾਰ ਸਾਹਿਬ ਦੀ ਸੇਵਾ ਕਰਵਾਇਆ ਕਰਦੇ ਸਨ, ਇਸ ਸਰੋਵਰ ਦੀ ਸੇਵਾ ਕਰਵਾਇਆ ਕਰਦੇ ਸਨ ਅਤੇ ਬਾਬਾ ਬੁੱਢਾ ਸਾਹਿਬ ਜੀ ਸਿੱਖਾਂ ਦੇ ਇਸ ਸਥਾਨ ਦੇ ਪਹਿਲੇ ਹੱਡ ਗ੍ਰੰਥੀ ਹੋਏ ਸਨ। ਦੋਸਤੋ, ਆਹ ਬੂਟਾ ਜੇ ਕਿਸੇ ਨੂੰ ਪਤਾ ਆ ਤੇ ਜ਼ਰੂਰ ਦੱਸਿਓ ਆਹ ਕਾਹਦਾ ਬੂਟਾ ਵਾ। ਜੇ ਕਿਸੇ ਨੂੰ ਪਤਾ ਤੇ ਜ਼ਰੂਰ ਦੱਸਣਾ ਜੀ ਕਮੈਂਟ ਕਰਕੇ। ਮੈਂ ਵੀ ਹਿਸਾਬ ਜਿਹਾ ਲਾਉਣ ਡਿਆ ਵੀ ਹੈ ਕਾਹਦਾ ਬੂਟਾ ਹੈ। ਇਹਨੂੰ ਛੋਟੀਆਂ ਛੋਟੀਆਂ ਜਿੱਦਾਂ ਖਜੂਰ ਟਾਈਪ ਜਿਹੀਆਂ ਲੱਗੀਆਂ, ਪਤਾ ਨਹੀਂ ਕੀ ਹੈ। ਹਾਂਜੀ ਸੰਗਤ ਜੀ, ਆ ਵੀ ਸਰਾਂ ਉੱਪਰ ਤਿਆਰ ਹੋ ਰਹੀ ਹੈ ਤੇ ਇੱਧਰ ਜੋੜਾ ਘਰ ਬਹੁਤ ਸੁੰਦਰ ਬਣਾਏ, ਬਾਬਾ ਅਟਲ ਰਾਏ ਵਾਲੀ ਸਾਈਡ ਆ। ਤੇ ਇੱਧਰ ਗੁਰੂ ਹਰਗੋਬਿੰਦ ਸਾਹਿਬ ਸਰਾਂ, ਮਾਤਾ ਗੰਗਾ ਜੀ ਸਰਾਂ, ਇੱਦਾਂ ਪਿੱਛੇ ਗੁਰੂ ਰਾਮਦਾਸ ਨਿਵਾਸ। ਤੇ ਆਹ ਰਸਤਾ ਜਾਂਦਾ ਸੰਗਤ ਜੀ ਇੱਧਰੋਂ। ਇੱਥੇ ਬਾਬਾ ਦੀਪ ਸਿੰਘ ਜੀ ਦੀ ਯਾਦ ਦੇ ਵਿੱਚ ਇੱਕ ਨਿਸ਼ਾਨ ਸਾਹਿਬ ਚੜਾਇਆ ਗਿਆ ਸ਼ਹੀਦਾਂ ਸਿੰਘਾਂ ਦੀ ਯਾਦ ਦੇ, ਮੰਜੀ ਸਾਹਿਬ ਦੀ ਦੀਵਾਨ ਹਾਲ ਦੀ ਕੰਧ ਦੇ ਨਾਲ ਹੀ ਆ। ਤੇ ਉਹ ਵੀ ਇਤਿਹਾਸਕ ਨਿਸ਼ਾਨ ਸਾਹਿਬ ਆ, ਜਦੋਂ ਵੀ ਆਓ ਦਰਸ਼ਨ ਕਰੋ। ਉਹਦੀ ਵੀਡੀਓ ਆਪਾਂ ਪਾਈ ਆ ਨਿਸ਼ਾਨ ਸਾਹਿਬ ਦੀ, ਸ਼ਾਰਟ ਪਾਇਆ। ਤੇ ਮਾਤਾ ਗੰਗਾ ਜੀ ਨਿਵਾਸ ਆ। ਇੱਧਰ ਗੁਰੂ ਹਰਗੋਬਿੰਦ ਸਾਹਿਬ ਨਿਵਾਸ ਦੇ ਸਾਹਮਣੇ ਬਾਬਾ ਅਟਲ ਰਾਏ ਆ ਗਿਆ ਜੀ। ਤੇ ਇੱਥੇ ਜਿੱਥੇ ਪੰਜ ਵਾਲੀ ਕੋਲਡ ਡਰਿੰਕ ਮਿਲਦੀ ਆ, ਤੇ ਇਹ ਵੀ ਆਪਾਂ ਵੀਡੀਓ ਇੱਥੇ ਪਾਈ ਸੀ, ਪੰਜ ਵਾਲੀ ਕੋਲਡ ਡਰਿੰਕ ਛਕੀ ਸੀ। ਤੇ ਭਾਵੇਂ ਜਿੰਨੇ ਮਰਜ਼ੀ ਮਹਿੰਗੀਆਂ ਕੋਲਡ ਡਰਿੰਕਾਂ ਛਕ ਲਈਏ, ਪਰ ਪੰਜ ਵਾਲੇ ਦਾ ਆਨੰਦ ਵੱਖਰਾ ਹਨਾ। ਕਿਹਨੇ ਕਿਹਨੇ ਛਕੀ ਪੰਜ ਵਾਲੀ ਕੋਲਡ ਡਰਿੰਕ, ਜ਼ਰੂਰ ਦੱਸਿਓ ਜੀ। ਸੰਗਤ ਜੀ, ਦਰਸ਼ਨ ਕਰੋ ਬਾਬਾ ਅਟਲ ਰਾਏ ਜੀ ਮਹਾਰਾਜ ਦੇ ਸਥਾਨ ਦੇ। ਬਾਬਾ ਅਟਲ ਰਾਏ ਜੀ ਬਹੁਤ ਬੰਦਗੀ ਦੇ ਮਾਲਕ ਸਨ। ਜੋ ਮੂੰਹੋਂ ਕਹਿੰਦੇ ਸੀ ਸੱਚ ਹੋ ਜਾਂਦਾ ਸੀ ਅਤੇ ਬੜੇ ਪਿਆਰ ਤੇ ਸਤਿਕਾਰ ਨਾਲ ਸੇਵਾ ਚੱਲ ਰਹੀ ਹੈ ਜੀ। ਸੰਗਤ ਜੀ, ਸੇਵਾ ਚੱਲਦੀ ਹੋਈ ਬਾਬਾ ਅਟਲ ਰਾਏ ਜੀ ਦੇ ਸਥਾਨ ਦੀ। ਸੰਗਤਾਂ ਬਹੁਤ ਪਿਆਰ ਨਾਲ ਸੇਵਾ ਕਰਦੀਆਂ ਜੀ। ਤੁਸੀਂ ਦੇਖ ਸਕਦੇ ਸੰਗਤਾਂ ਦੀ ਬਹੁਤ ਸ਼ਰਧਾ ਤੇ ਭਾਵਨਾ ਹੈ। ਸਾਹਮਣੇ ਗੁਰਦੁਆਰਾ ਕੌਲਸਰ ਸਾਹਿਬ ਹੈ ਸੰਗਤ ਜੀ, ਉਹ ਵੀ ਆਪਾਂ ਵੀਡੀਓ ਪਾਈ ਹੈ ਫੁੱਲ ਗੁਰਦੁਆਰਾ ਕੌਲਸਰ ਸਾਹਿਬ ਦੀ, ਤੁਸੀਂ ਦੇਖ ਸਕਦੇ ਹੋ। ਬੀਬੀ ਕੌਲਾਂ ਜੀ ਦਾ ਸਥਾਨ ਹੈ ਜੀ। ਤੇ ਇੱਧਰ ਵੀ ਸਾਰੇ ਸੇਵਾ ਚੱਲਦੀ ਹੋਈ ਤੇ ਅੱਜ ਇੱਥੇ ਬਾਬਾ ਅਟਲ ਰਾਏ ਜੀ ਦੇ ਵਿਹੜੇ 'ਚ ਹੀ ਲੰਗਰ ਲੱਗਾ ਜੀ। ਵਾਹਿਗੁਰੂ।
ਉਹ ਸੰਗਤ ਜੀ, ਬਾਬਾ ਜੱਸਾ ਸਿੰਘ ਆਹਲੂਵਾਲੀਆ ਦਾ ਸਥਾਨ ਹੈ ਜੀ, ਨਾਲ ਹੀ ਬਾਬਾ ਅਟੱਲ ਰਾਏ ਜੀ ਦੇ। ਆਜੋ ਚਾਲੇ ਪਾਉਂਦੇ ਆ ਸੰਗਤ ਜੀ, ਤੇ ਫਿਰ ਆਪਾਂ ਮਿਲਦੇ ਆ ਨਵੇਂ ਦਿਨ ਨਵੀਂ ਵੀਡੀਓ ਦੇ ਵਿੱਚ। ਤੇ ਸਮੇਂ ਦਾ ਗੇਟ ਬਣਾਇਆ ਹੋਇਆ, ਛੋਟਾ ਜਿਹਾ ਗੇਟ ਕਿੱਡਾ ਸੋਹਣਾ ਲੱਗਣ ਡਿਆ ਸੰਗਤ ਜੀ। ਤੇ ਪੁਰਾਤਨ ਸਮੇਂ ਦੇ ਹੀ ਦਰਵਾਜ਼ੇ ਆ ਤੇ ਬਹੁਤ ਸੁੰਦਰ ਲੱਗਦਾ ਗੇਟ। ਤੇ ਆ ਆਰਕੀਟੈਕਟ ਕਿੰਨਾ ਸੋਹਣਾ ਕੀਤਾ ਗਿਆ, ਤੁਸੀਂ ਦੇਖ ਸਕਦੇ ਹੋ। ਕਾਫੀ ਦੇ ਕੈਫੇ ਆ ਜੀ ਤੇ ਸੈਂਡਵਿਚ ਵਗੈਰਾ। ਇੱਧਰ 5 ਵਾਲੀ ਕੋਲਡ ਡਰਿੰਕ ਆ ਤੇ 5 ਵਾਲੀ ਕੋਲਡ ਡਰਿੰਕ ਲੈਣ ਲੱਗੇ ਆ ਜੀ। ਹਲੋ ਬਾਬਾ ਜੀ, ਦੇ ਦਿਓ ਜੀ।
ਕਿੰਨੀ ਹੈ ਜੀ?
ਦੋ ਦੇ ਦਿਓ ਜੀ। ਚੱਲ ਇੱਕ ਇੱਧਰ ਦੇ ਦਿਓ।
ਵੇ ਦੋ ਹੋਰ ਲੈ ਲਓ।
ਚੱਲ ਦੇ ਦਿਓ ਫਿਰ, ਚਾਰ ਹੀ ਦੇ ਦਿਓ। ਅਸੀਂ ਲੈ ਲਈਆਂ ਕੋਕਾਂ 5 ਵਾਲੀਆਂ ਤੇ ਹੁਣ ਛਕਣ ਲੱਗੇ ਆ। ਇਹ ਜਿੰਨੇ ਮਰਜ਼ੀ ਮਹਿੰਗੇ ਬ੍ਰਾਂਡ ਪੀ ਲਓ, ਪਰ ਇਹਦਾ ਜੋ ਆਨੰਦ ਆ ਨਾ, ਉਹ ਵੱਖਰਾ ਹੀ ਆ। ਵੀ ਇਹ ਨਾ ਕਿਤੇ ਵੀ ਜਿੱਦਾਂ ਕੋਈ ਸੋਚਦਾ, ਸ਼ਰਮ ਮਹਿਸੂਸ ਕਰਦੇ ਵੀ ਉਹ 5 ਵਾਲੀ, ਪਰ ਇਹਦਾ ਆਨੰਦ ਵੱਖਰਾ ਹੀ ਆਉਂਦਾ ਜੀ। ਸਾਹਮਣੇ ਸ਼੍ਰੀ ਦਰਬਾਰ ਸਾਹਿਬ ਦੇ ਦਰਸ਼ਨੀ ਡਿਉਢੀ ਐਂਟਰਸ। ਤੇ ਸੰਗਤ ਜੀ, ਆਹ ਬਣਿਆ ਵਾ ਥੱਲੇ, ਆਹ ਥੱਲੇ ਉਧਰ ਦੀ ਵੀ ਤੁਹਾਨੂੰ ਮੈਂ ਵਿਖਾ ਦਿੰਦੇ ਆ ਜੋ ਇਹ ਮਿਊਜ਼ੀਅਮ ਬਣਿਆ ਥੱਲੇ। ਜਦੋਂ ਵੀ ਕਿਤੇ ਤੁਸੀਂ ਆਓ, ਜ਼ਰੂਰ ਇਹ ਮਿਊਜ਼ੀਅਮ ਦੇ ਵਿੱਚ ਦਰਸ਼ਨ ਕਰ ਸਕਦੇ ਜੀ। ਇਹ ਥੱਲੇ ਨਾ ਸਾਰਾ ਮਿਊਜ਼ੀਅਮ ਬਣਿਆ ਵੀ ਸਿੱਖ ਹਿਸਟਰੀ ਇੱਥੇ ਦੱਸੀ ਜਾਂਦੀ ਆ। ਬਹੁਤ ਸੋਹਣਾ ਬਣਾਇਆ ਗਿਆ। ਤੇ ਸੰਗਤ ਜੀ, ਚਲੋ ਮਿਲਦੇ ਆ ਜੀ। ਆਹ ਸੰਗਤ ਜੀ, ਕਿੱਡਾ ਸੋਹਣਾ ਬਣਾਇਆ ਗਿਆ ਵਾ। ਆਹ ਬਾਰੀਆਂ ਪੁਰਾਤਨ ਸਮੇਂ ਤੇ ਆ ਮਾਰਕੀਟ ਦੇ ਵਿੱਚ। ਹਾਂਜੀ ਸੰਗਤ ਜੀ, ਆਹ ਸਥਾਨ ਆ ਸ਼ਹੀਦਾਂ ਸਿੰਘਾਂ ਦਾ, ਬਹੁਤ ਪਵਿੱਤਰ ਸਥਾਨ ਹੈ ਇਹ। ਸਰਾਂ ਦੇ ਨਾਲ ਹੀ ਹੈ ਬਿਲਕੁਲ ਜੀ, ਸਰਾਂ ਦੇ ਅੰਦਰ ਹੀ ਪੈ ਜਾਂਦਾ। ਇਹ ਸਾਰਾ ਇਰਦ ਗਿਰਦ ਦਰਬਾਰ ਸਾਹਿਬ ਦਾ ਏਰੀਆ ਬਹੁਤ ਸੋਹਣਾ ਲੱਗਦਾ। ਆਹ ਡਾਕਟਰ ਅੰਬੇਦਕਰ ਦੀ ਮੂਰਤੀ ਹੈ ਸੰਗਤ ਜੀ, ਜੋ ਪਿੱਛੇ ਜਿਹੇ ਵਿਵਾਦ ਉੱਠਿਆ ਸੀ ਨਾ, ਆਹ ਕੱਲ੍ਹ ਪਰਸੋਂ ਜਦੋਂ ਮੂਰਤੀ ਦੀ ਬੇਅਦਬੀ ਕੀਤੀ ਕਿਸੇ ਨੇ, ਤੇ ਇਹ ਮੂਰਤੀ ਹੈ ਜੀ। ਚਲੋ ਸੰਗਤ ਜੀ, ਆਹ ਵੇਖੋ ਗੁਰਦੁਆਰਾ ਸੰਤੋਖਸਰ ਦੇ ਬਿਲਕੁਲ ਨੇੜੇ ਵੀ ਇਹ ਕਬੂਤਰਾਂ ਦਾ ਅੱਡਾ ਹੈ। ਜਿੱਦਾਂ ਇੱਥੇ ਕੋਈ ਦਾਣਾ ਪਾਣੀ ਪਾ ਜਾਂਦੀ ਸੰਗਤ, ਇਹ ਫਿਰ ਛਕਦੇ ਰਹਿੰਦੇ ਆ। ਇੱਧਰ ਭਰਾਵਾਂ ਦਾ ਢਾਬਾ ਤੇ ਇੱਧਰ ਉਹ ਤੇ ਪੂੜੀਆਂ ਦਾ ਲੰਗਰ ਲੱਗਾ ਸੀ, ਛਕਿਆ ਸੀ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਆਪਾਂ ਖੜ੍ਹੇ ਹਾਂ ਰੋਸ਼ਨ ਕੇ ਘਰ, ਆ ਗਏ ਹਾਂ ਅੰਮ੍ਰਿਤਸਰ ਤੋਂ। ਤੇ ਪਿੱਛੇ ਆ ਸਤਿਅਮ ਕਾਲਜ ਆ।
ਤੇ ਇਹ ਰਾਮ ਤੀਰਥ ਰੋਡ ਤੇ ਪੈ ਜਾਂਦਾ, ਸਤਿਅਮ ਕਾਲਜ ਦੇ ਸਭ ਦਾ ਘਰ ਆ। ਬਾਰ-ਬਾਰ ਆ ਰੋਡ ਲੰਘਣ ਆ ਪਰੇ ਤੇ ਇਧਰ ਨਾਲ ਹੀ ਕਾਲਜ ਆ। ਇੱਥੇ ਕਈਆਂ ਦੇ ਸੈਂਟਰ ਬਣਦੇ ਆ ਜਦੋਂ ਪੇਪਰ ਹੁੰਦੇ ਆ, ਤੇ ਪੇਪਰ ਅੱਜ ਕੱਲ੍ਹ ਸਾਰੇ ਓਪਨ ਚ ਭਰਦੇ ਆ ਤੇ ਕਾਲਜ ਵੈਸੇ ਵਿਹਲਾ ਹੀ ਆ ਤੇ ਪੇਪਰ ਵਾਰੀ ਖੁੱਲਦਾ ਕਾਲਜ।